ਕਹਿੰਦੇ ਹਨ ਕਿ ਖੇਤੀ ਹੁਣ ਲਾਹੇਵੰਦ ਨਹੀਂ ਰਹੀ ਪਰ ਉੱਥੇ ਹੀ ਕਸਬਾ ਦੀਨਾ ਨਗਰ ਦੇ ਨੇੜਲੇ ਪਿੰਡ ਜੰਗਲਾ ਦੇ ਰਹਿਣ ਵਾਲੇ ਨੌਜਵਾਨ ਕਿਸਾਨ ਰਮਨ ਸਲਾਰੀਆ ਨੇ ਇੰਜੀਨੀਅਰਿੰਗ ਕੀਤੀ ਅਤੇ 15 ਸਾਲ ਦਿੱਲੀ ਵਿਖੇ ਮੈਟਰੋ ਵਿੱਚ ਨੌਕਰੀ ਕਰਨ ਤੋਂ ਬਾਅਦ ਆਪਣੇ ਬਜ਼ੁਰਗ ਹੋ ਚੁੱਕੇ ਮਾਪਿਆਂ ਲਈ ਨੌਕਰੀ ਛੱਡ ਕੇ ਆਪਣੇ ਪਿੰਡ ਵੱਲ ਤੇ ਆਪਣੀ ਖੇਤੀ ਵੱਲ ਵਾਪਿਸ ਪਰਤ ਆਇਆ ਪਰ ਸੋਚ ਸੀ ਕਿ ਕੁਝ ਵੱਖਰਾ ਕਰਨਾ ਹੈ ਇਸ ਲਈ ਆਪਣੀ ਲਿਆਕਤ ਨਾਲ ਆਪਣੀ 12 ਏਕੜ ਜ਼ਮੀਨ ਵਿੱਚ ਨਵੀਂ ਤਕਨੀਕ ਨਾਲ ਫਲਾਂ ਅਤੇ ਸਬਜ਼ੀਆਂ ਬੀਜਣੀਆਂ ਸ਼ੁਰੂ ਕੀਤੀਆਂ ਤੇ ਅੱਜ ਇਹ ਕਿਸਾਨ ਆਪਣੇ ਖੇਤਾਂ ਵਿੱਚ ਤਰਬੂਜ਼ ਦੀਆਂ ਵੱਖਰੀਆਂ-ਵੱਖਰੀਆਂ ਕਿਸਮਾਂ ਬੀਜ ਕੇ ਆਪਣੇ ਖੇਤੀ ਦੇ ਧੰਦੇ ਨੂੰ ਲਾਹੇਵੰਦ ਧੰਦਾ ਬਣਾ ਚੁੱਕਿਆ ਹੈ। ਰਮਨ ਸਲਾਰੀਆ ਹੁਣ ਤਰਬੂਜ਼ ਦੇ ਨਾਲ-ਨਾਲ ਟਮਾਟਰ, ਖੀਰਾ, ਸਟਰਾਬੇਰੀ ਅਤੇ ਡ੍ਰੈਗਨ ਫਲ ਦੀ ਖੇਤੀ ਵੀ ਕਰ ਰਿਹਾ ਹੈ। ਇਹਦਾ ਕਹਿਣਾ ਹੈ ਕਿ ਖੇਤੀਬਾੜੀ ਦੇ ਮਾਹਿਰਾ ਕੋਲੋਂ ਸਿੱਖਿਆ ਲੈ ਕੇ ਅੱਜ ਉਹ ਆਪਣੇ ਖੇਤਾਂ ਵਿੱਚੋਂ ਇਹਨਾਂ ਦੀ ਚੰਗੀ ਫਸਲ ਉਗਾ ਕੇ ਮੁਨਾਫਾ ਕਮਾ ਰਹੇ ਹਨ ਜਿੱਥੇ ਇਸਨੇ ਆਪਣੇ ਲਈ ਖੇਤੀ ਨੂੰ ਲਾਹੇਵੰਦ ਧੰਦਾ ਬਣਾ ਲਿਆ ਹੈ ਉੱਥੇ ਹੀ ਇਸ ਦੇ ਖੇਤਾਂ ਵਿੱਚ ਕੰਮ ਕਰਕੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਵੀ ਰੋਜ਼ਗਾਰ ਮਿਲ ਰਿਹਾ ਹੈ ਰਮਨ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਆਪਣੀ ਫਸਲ ਖੁਦ ਵੇਚੇ ਤਾਂ ਜ਼ਿਆਦਾ ਮੁਨਾਫਾ ਕਮਾ ਸਕਦਾ ਹੈ ਇਸੇ ਨਾਲ ਹੀ ਕਿਸਾਨਾਂ ਨੂੰ ਲੋੜ ਹੈ ਨਵੀਂ ਸੋਚ ਅਪਣਾਉਣ ਦੀ ਕਿਉਂਕਿ ਜਿਸ ਚੀਜ਼ ਦੀ ਖੇਤੀ ਸਾਰੇ ਕਰਦੇ ਹਨ ਉਹਨਾਂ ਵਿੱਚ ਹਮੇਸ਼ਾ ਕਮਾਈ ਘੱਟ ਹੁੰਦੀ ਹੈ ਅਜਿਹਾ ਬੀਜਾ ਜਾਏ ਜਿਸ ਦੀ ਪੰਜਾਬ ਵਿੱਚ ਕਮੀ ਹੋਵੇ ਤੇ ਬਾਹਰੋਂ ਮੰਗਵਾਉਣੀ ਪੈਂਦੀ ਹੋਵੇ ਤਾਂ ਚੰਗੀ ਕਮਾਈ ਕੀਤੀ ਜਾ ਸਕਦੀ ਹੈ ਮੇਰਾ ਨਾਮ ਰਮਨ ਸਲਾਰੀਆ ਜੀ ਔਰ ਮੇਰਾ ਪਿੰਡ ਜੰਗਲ ਅਹ ਅਗਰ ਬੈਕਗ੍ਰਾਉਂਡ ਦੀ ਗੱਲ ਕਰੋ ਤੇ ਮੈਂ ਇੰਜੀਨੀਅਰਿੰਗ ਕੀਤੀ ਹੋਈ ਹੈ ਉਸ ਤੋਂ ਬਾਅਦ ਮੈਂ ਐਸ ਇੰਜੀਨੀਅਰ ਦਿੱਲੀ ਮੈਟਰੋਸ জব ਕੀਤਾ ਤਕਰੀਬਨ 14-15 ਸਾਲ ਮੈਂ ਉੱਥੇ জব ਕੀਤੀ ਹੈ ਉਸ ਤੋਂ ਬਾਅਦ ਮੈਂ ਪਿਛਲੇ ਕੋਈ 6-7 ਸਾਲ ਤੋਂ ਤਕਰੀਬਨ ਫੁੱਲ ਮਤਲਬ ਕਿ ਫੁੱਲ ਫਲੈਜ ਕਹਿ ਸਕਦੇ ਹੋ ਕਿ ਖੇਤੀਚਾ ਹੈਗਾ ਤੇ ਜਿਹੜਾ ਮੈਂ ਸ਼ੁਰੂ ਕੀਤਾ ਸੀਗਾ ਆਪਾਂ ਸ਼ੁਰੂ ਕੀਤਾ ਸੀਗਾ ਡ੍ਰੈਗਨ ਫਰੂਟ ਤੋਂ ਠੀਕ ਹੈ ਜੀ ਉਹ ਸਾਡਾ ਸੈਟਅਪ ਇੱਕ ਡ੍ਰੈਗਨ ਫਰੂਟ ਦਾ ਉਸ ਤੋਂ ਇਲਾਵਾ ਫਿਰ ਆਪਾਂ ਸਟਾਰਟ ਕੀਤਾ ਸੀ ਸਟਰਾਬੇਰੀ ਸਟਰਾਬੇਰੀ ਕਰ ਰਹੇ ਕੋਈ ਆਪਾਂ ਤਿੰਨ ਕਿੱਕੜ ਸਟਰਾਬੇਰੀ ਕਰ ਰਹੇ ਇਸ ਤੋਂ 라ਵਾ ਇਹ ਹਦਵਾਣਾ ওয়াটারmelon ਖਰਬੂਜਾ ਪਿਆਜ਼ ਲੱਗਾ ਸੀ ਕੋਈ ਸਵਾਰ ਕੋਈ ਤਿੰਨ ਕਿੱਕੜ ਪਿਆਜ਼ ਲੱਗਾ ਐਵੇਂ ਹਰ ਸਾਲ ਮਤਲਬ ਕਿ ਆਪਾਂ ਕਣਕ ਚੋਣ ਦਾ ਰਕਵਾ ਘਟਾਣੇ ਆਂ ਔਰ ਮਤਲਬ ਕਿ ਇਹਦੇ ਚ ਫਰੂਟਸ ਜਾਂ ਵੈਜੀਟੇਬਲ ਚ ਕੁਝ ਚੀਜ਼ਾਂ ਮਤਲਬ ਕਿ ਰਕਵਾ ਹਰ ਸਾਲ ਵਧ ਜਾਂਦਾ ਕਿ ਮੇਰੇ ਜਿਹੜੇ ਮਦਰ ਜਾਂ ਫਾਦਰ ਨੇ ਉਹ 70+ ਨੇ ਉਹ ਪਿੰਡ ਚ ਰਹਿ ਰਹੇ ਸੀ ਕਿ ਮੈਂ ਉੱਥੇ ਰਹਿ ਰਹੇ ਸੀਗਾ ਤੇ ਨੇਚਰਲ ਲੇ ਕੋ ਥੋੜਾ ਇੱਕ ਏ ਚਾਕੇ ਮਤਲਬ ਕਿ ਤੁਹਾਨੂੰ ਹਮਦਾ ਕਿ ਆਪਾਂ ਪਿੱਛੇ ਵਾਪਸ ਮੋਟਣਾ ਮਤਲਬ ਕਿ ਉਹ ਇੱਥੇ ਰਹਿ ਰਹੇ ਨੇ ਮੈਂ ਉੱਥੇ ਰਹਿ ਰਿਹਾ ਕੋਈ ਤਾਲਮੇਲ ਪ੍ਰੋਪਰ ਬਣ ਨਹੀਂ ਪੰਦਾ ਤੇ ਜੇ ਇੱਥੇ ਆਣਾ ਤੇ ਆਪਾਂ ਇੱਥੇ ਆ ਕੇ ਕਿਹੜਾ ਕੰਮ ਕਰੀਏ ਜਿਸ ਨਾਲ ਮਤਲਬ ਕਿ ਸਾਨੂੰ ਜਿਹੜੀ ਆਪਣੀ ਜੌਬ ਦੇ ਕੰਪੈਰੀਟਿਵ ਤੁਹਾਨੂੰ ਇਨਕਮ ਨੈਚੁਰਲੀ ਵੀ ਚਾਹੀਦੀ ਹੈਗੀ ਹੈ ਤੇ ਉਹਦੇ ਲਈ ਫਿਰ ਆਪਾਂ ਮਤਲਬ ਕਿਚ ਕੀ ਕੀਤਾ ਵੀ ਜਿਹੜੀ ਫਰੂਟ ਦੀ ਫਾਰਮਿੰਗ ਕਰਨਾ ਸ਼ੁਰੂ ਕੀਤੀ ਔਰ ਸਭ ਤੋਂ ਪਹਿਲੇ ਆਪਾਂ ਡ੍ਰੈਗਨ ਫਰੂਟ ਤੋਂ ਸ਼ੁਰੂ ਕੀਤਾ ਜਿਹਦੇ ਚੋਂ ਵੀ ਸਾਨੂੰ ਮੈਂ ਅੱਛੀ ਇਨਕਮ ਮਿਲ ਜਾਂਦੀ। ਮਤਲਬ ਕਿ ਇੱਕ ਸਿੱਖਣ ਦੀ ਤੁਹਾਡੀ ਇੱਛਾ ਸ਼ਕਤੀ ਹੋਣੀ ਚਾਹੀਦੀ ਵੀ ਤੁਸੀਂ ਕਰਨਾ ਕੀ ਹੈ। ਮਤਲਬ ਕੋਈ ਵੀ ਚੀਜ਼ ਹੈਗੀ ਆ ਵੀ ਹੁਣ ਜਿਵੇਂ ਕਿ ਸਾਡੇ ਪੰਜਾਬ ਚ ਯੂਨੀਵਰਸਿਟੀਆਂ ਨੇ ਪੰਜਾਬ ਦੇ ਗਿਲਚੀ ਯੂਨੀਵਰਸਿਟੀ ਆ ਉੱਥੇ ਬੜੇ ਅੱਛੇ ਸਾਇੰਟਿਸਟ ਹੈਗੇ ਆ। ਮਤਲਬ ਤੁਸੀਂ ਸੁਣਨਾ ਨਾ ਰਾਸਤਾ ਕਰੋ ਤੁਸੀਂ ਉਹਨਾਂ ਨਾਲ ਜਾ ਕੇ ਮਿਲੋ। ਉਹ ਤੁਹਾਨੂੰ ਕਾਫੀ ਚੀਜ਼ਾਂ ਦਾ ਗਾਈਡ ਕਰਦੇ ਆ ਮਦਦ ਕਰਦੇ ਇਸ ਤੋਂ ਇਲਾਵਾ ਪੰਜਾਬ ਫਾਰਟੀਕਲ ਚੋ ਡਿਪਾਰਟਮੈਂਟ ਹੈ ਐਗਰੀਕਲਚਰ ਡਿਪਾਰਟਮੈਂਟ ਹੈ ਮਤਲਬ ਕਿ ਤੁਸੀਂ ਜਾ ਕੇ ਰਾਫਤਾ ਕਰੋ ਉਹਨਾਂ ਨੂੰ ਮਿਲੋ ਉਹਨਾਂ ਤੋਂ ਸੁਣੋ ਕੁਝ ਪ੍ਰਾਈਵੇਟ ਸੈਕਟਰ ਜਿਹੜੇ ਅੱਛੇ ਫਾਰਮ ਆ ਜਿਹੜੇ ਅੱਜ ਦੇਰ ਚ ਕਾਮਯਾਬ ਨੇ ਉਹਨਾਂ ਦੇ ਫਾਰਮ ਵਿਜ਼ਿਟ ਕਰੋ ਉਹਨਾਂ ਨੂੰ ਮਿਲੋ ਉਹਨਾਂ ਤੋਂ ਸਿੱਖੋ ਜਿਹੜੀ ਚੀਜ਼ ਮਤਲਬ ਆ ਕੇ ਆਪਣੇ ਖੇਤਾਂ 'ਚ ਅਪਲਾਈ ਕਰੋ ਅਗਰ ਤੁਸੀਂ ਉਹਨੂੰ ਉਸ ਚੀਜ਼ ਨੂੰ ਕਰਦੇ ਹੋ ਤਾਂ ਤੇ ਨੇਚਰਲੀ ਇੱਕ ਅੱਛਾ ਰਿਜ਼ਲਟ ਆਨਕੇ ਹਦਵਾਨੀ ਸਾਡੇ ਕੋਲ ਹਦਵਾਨੇ ਦੀਆਂ ਤਿੰਨ ਵੈਰਾਈਟੀਆਂ ਨੇ ਅ ਮਤਲਬ ਕਿ ਇੱਕ ਜਿਹੜਾ ਬਾਹਰੋਂ ਹਰਾ ਹੈ ਉਹ ਅੰਦਰੋਂ ਲਾਲ ਹੈ ਇੱਕ ਬਾਹਰੋਂ ਪੀਲਾ ਹੁੰਦਾ ਹੈ ਉਹ ਅੰਦਰੋਂ ਲਾਲ ਹੁੰਦਾ ਹੈ ਇੱਕ ਬਾਹਰੋਂ ਆਪਣਾ ਆਪਣਾ ਹਰਾ ਜਾਂ ਕਾਲਾ ਹੁੰਦਾ ਔਰ ਅੰਦਰੋਂ ਪੀਲਾ ਹੁੰਦਾ ਇਹ ਤਿੰਨ ਵੈਰਾਈਟੀਆਂ ਨੇ ਜਿਹਨੂੰ ਆਪਾਂ ਇੱਕ ਨੂੰ ਜੰਨਤ ਤੇ ਇੱਕ ਅਰੂਹੀ ਹੈ ਔਰ ਇੱਕ ਵਿਸ਼ਾਲਾ ਹੈ ਤੇ ਇਹ ਤਿੰਨੇ ਖਾਨ ਚ ਕਾਫੀ ਜ਼ਿਆਦਾ ਮਿੱਠੀਆਂ ਔਰ ਤੁਸੀਂ ਦੇਖਿਆ ਵੀ ਆ ਆਪਾਂ ਖਾ ਕੇ ਦੇਖਿਆ ਕਿ अच्छे जूसी वैरायटीज ਹੁੰਦੀਆਂ ਸੀਡ ਕਟ ਹੁੰਦਾ ਇਸ ਕਰਕੇ ਕਸਟਮਰ ਇਹਨਾਂ ਕਾਫੀ ਜ਼ਿਆਦਾ ਪਸੰਦ ਕਰਦਾ ਮਿਹਨਤ ਦੇਖੋ ਆਪਣਾ ਆਪਣਾ ਸੋਚਣ ਦਾ ਤਰੀਕਾ ਹੈ ਉਹਦੇ 'ਚ ਵੀ ਤੁਹਾਨੂੰ ਮਤਲਬ ਕਿ ਜੋਬ ਜਿਹੜੀ ਪ੍ਰਾਈਵੇਟ ਸੈਕਟਰ ਚ 8 ਤੋਂ 10 ਘੰਟੇ ਮਿਨੀਮਮ ਤੁਹਾਨੂੰ ਟਾਈਮ ਦੇਣਾ ਪੈਂਦਾ ਜੀ ਉੱਥੇ ਤੁਹਾਨੂੰ ਟਾਈਮ ਦੇਣੇ ਪਾਣਾ ਹੁਣ ਇੱਥੇ ਵੀ ਹੈ ਇੱਥੇ ਤੁਹਾਨੂੰ ਫ੍ਰੀडम ਕੀ ਹੈ ਕਿ ਤੁਸੀਂ ਆਜ਼ਾਦ ਹੋ ਤੁਸੀਂ ਅਗਰ ਹੁਣ ਤੋਂਕ ਦਾ ਸਮਾਨਤ ਸਵੇਰੇ ਜਲਦੀ ਆ ਕੇ ਕੰਮ ਕਰ ਸਕਦੇ ਹੋ ਸ਼ਾਮ ਨੂੰ ਕੰਮ ਕਰ ਸਕਦੇ ਹੋ ਮਿਹਨਤ ਤਾਂ ਉਹ ਜੌਬ ਹੈ ਉੱਥੇ ਵੀ ਕਰਨੀ ਪੈਣੀ ਹੈ ਇੱਥੇ ਵੀ ਕਰਨੀ ਪਣੀ ਹੈ ਤੇ ਉਹ ਜਿਹੜਾ ਇਹ ਤੰਦਾ ਮਤਲਬ ਕਿ ਥੋੜੀ ਹਾਰਡਵਰਕ ਜਿਹਨੂੰ ਆਪਾਂ ਕਹਿੰਦੇ ਆ ਜਿਆਦਾ ਮਿਹਨਤ ਤਾਂ ਕਰਨੀ ਪੈਣੀ ਹੈ ਤੇ ਜਿਆਦਾ ਮਿਹਨਤ ਜਿਲ ਕਰੋਗੇ ਤਾਂ ਨੇਚਰਲ ਰਿਜ਼ਲਟ ਅੱਛੇ ਆਉਂਦੇ ਆ ਤੁਹਾਨੂੰ ਵੈਸੇ ਅੱਛਾ ਲੱਗਦਾ ਅਸੀਂ ਵੀ ਕਰ ਰਹੇ ਹਾਂ ਔਰ ਪੰਜਾਬ ਦੇ ਬੜੇ ਕਾਮਯਾਬੀ ਕਿਸਾਨ ਹੈ ਕਿ ਜਿਹੜੇ ਵੀ ਇਥੋਂ ਮਾਲ ਪੰਜਾਬ ਚੋਂ ਬਾਹਰਲੇ ਮੁਲਕਾਂ ਚ ਭੇਜਦੇ ਨੇ ਬੜੀ ਐਗਜ਼ਾਮਪਲ ਅਗਰ ਨਾਮ ਲਾਵਾਂਗੇ ਤਾਂ ਕਾਫੀ ਨਾਮ ਆਉਂਦੇ ਆਗੇ ਤੇ ਅਸੀਂ ਪੋਜ਼ਿਟਿਵ ਜਿਹੜੇ ਲੋਕ ਆ ਉਹਨਾਂ ਨੂੰ ਆਪਣਾ ਆਈਡਲ ਮੰਨੀ ਕਿ ਜਿਹੜੇ ਕਾਮਯਾਬ ਨੇ ਉਨ ਆਸੀਂ ਵੀ ਮਤਲਬ ਕੁ ਜਾਇਦਾ ਕਈ ਫਾਰਮ ਨੇ ਕਿ ਸਾਡੇ ਨੇ ਜਿਹੜੇ ਤੇੜੇ ਵੀ ਆ ਗਏ ਨੇ ਮਤਲਬ ਪੂਰੇ ਪੰਜਾਬ ਚ ਆ ਗਏ ਨੇ ਉਹ ਕਿਵੇਂ ਕੰਮਜਾਬ ਨੇ ਉਹ ਵੀ ਤੇ ਕਰ ਹੀ ਰਹੀ ਹੈ ਨਾ ਆ ਉਹਨਾਂ ਨੂੰ ਦੇਖੀਏ ਜੀ ਹੁਣ ਉਹਦੇ ਚ ਕੀ ਹੁੰਦਾ ਵੀ ਆਪਾਂ ਡਾਇਰੈਕਟ ਮਾਰਕੀਟਿੰਗ ਕਰਦੇ ਜਦੋਂ ਆਸ ਚੀਜ਼ ਸੋਦਾ ਟੁੱਟੇ ਆ ਤੁਸੀਂ ਇੱਥੇ ਵੇਚੋਗੇ ਤੇ ਕੁਦਰਤੀ ਗੱਲ ਹੈ ਕਿ ਜਿਹੜਾ ਵਿਚੋਂ ਆੜਤੀ ਨੂੰ ਪੈਸੇ ਜਾਣੇ ਆ ਜਾਂ ਮਤਲਬ ਕਿ ਮੀਡਲਮੈਨ ਵੇਚੇਗਾ ਜਾਂ ਮਤਲਬ ਕਿ ਜਿਹੜਾ ਤੁਹਾਡਾ ਮੰਡੀ ਦੇ ਖਰਚੇ ਆ ਗੱਡੀ ਦਾ ਕਰਾਇਆ ਪੈਕਿੰਗ ਦਾ ਖਰਚਾ ਉਹ ਸਾਰੇ ਵਚਨਗੇ ਤੁਸੀਂ ਡਾਇਰੈਕਟ ਸੇਲ ਕਰਦੇ ਹੋ ਤੁਹਾਨੂੰ ਉੱਥੋਂ ਕਿੰਨਾ ਜਾਂਦਾ ਇਹ ਚ ਫਾਇਦਾ ਮਿਲੇਗਾ ਦੂਜੀ ਚੀਜ਼ ਇਹ ਵੀ ਹੈਗੀ ਹੈ ਪਿਓ ਅਸੀਂ ਕਿਸਾਨ ਸਾਰੇ ਹੀ ਇੱਕ ਚੀਜ਼ ਗਵਾਵਾਂਗੇ ਉਹ ਵੀ ਫਾਇਦੇਮੰਦ ਨਹੀਂ ਹੋਏਗਾ ਥੋੜਾ ਜਿਹਾ ਸਾਨੂੰ ਇਹ ਵੀ ਸੋਚਣਾ ਪਏਗਾ ਕਿ ਅਸੀਂ ਜਿਹੜੇ ਚੀਜ਼ਾਂ ਸਾਡੇ ਪੰਜਾਬ ਚ ਘਟ ਨੇ ਅਸੀਂ ਬਾਹਰੋਂ ਮੰਗਵਾ ਰਹੇ ਹਾਂ ਕਿਉਂ ਨਾ ਥੋੜੀ ਥੋੜੀ ਏਕੜ ਏਕੜ ਦੋ ਦੋ ਏਕੜ ਚੀਜ਼ਾਂ ਉਹ ਉਗਾਈਏ ਉਹਨਾਂ ਵਿੱਚ ਹੀ ਤੇ ਸਾਨੂੰ ਮੁਨਾਫਾ ਨੈਚੁਰਲ ਇਹ ਜ਼ਿਆਦਾ ਹੀ ਹੋਊਗਾ